ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। ਮਹਿਫਲ ਮਸਤਾਂ ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦਾ ਵਿਸ਼ਾ ਪੂਰਾ ਜ਼ਰੂਰ ਸੁਣਨਾ ਜੀ। ਸੋ ਕੰਮ ਦੀ ਹੀ ਗੱਲ ਆ, ਕਿਉਂਕਿ ਦੀਵਾਲੀ ਤੋਂ ਪਹਿਲਾਂ ਖਾਸ ਕਰਮ ਆਪਾਂ ਜ਼ਰੂਰ ਕਰਨੇ ਨੇ, ਜਿਨ੍ਹਾਂ ਦੇ ਨਾਲ ਸਾਡੀ ਜ਼ਿੰਦਗੀ ਵਿੱਚ ਕਾਫੀ ਲਾਭ ਸੁਧਾਰ ਆਵੇਗਾ। ਸੋ ਇਹ ਗੱਲ ਸੱਚ ਹੈ, ਲਾਭ ਵੀ ਮਿਲਦਾ ਹੈ, ਸੁਧਾਰ ਵੀ ਆਉਂਦਾ ਹੈ, ਕਰਮਾਂ ਦੇ ਸਿਰ 'ਤੇ, ਮਿਹਨਤ ਦੇ ਸਿਰ 'ਤੇ। ਜਿੰਨਾ ਕੁ ਤੁਸੀਂ ਵਿਸ਼ਵਾਸ ਰੱਖਦੇ ਹੋ, ਜਿੰਨੀ ਕੁ ਮਿਹਨਤ ਕਰਦੇ ਹੋ, ਤਾਂ ਉਹਦਾ ਫਲ ਵੀ ਜ਼ਰੂਰ ਮਿਲਦਾ ਹੈ। ਸੋ ਕੁਝ ਨਾ ਕੁਝ ਇਹੋ ਜਿਹੇ ਕਰਮ ਕਰਦੇ ਰਿਹਾ ਕਰੋ, ਇਹ ਕਰਮ ਹੀ ਤੁਹਾਡੇ ਅੱਗੇ ਆਉਣਗੇ ਕੀਤੇ ਹੋਏ ਜੀ। ਸੋ ਕੱਲ੍ਹ ਜਿਵੇਂ ਕਿ ਸੰਗਰਾਂਦ ਦਾ ਦਿਨ ਹੈ ਅਤੇ ਸੰਗਰਾਂਦ ਦੇ ਦਿਨ 'ਤੇ ਤੁਸੀਂ ਜੋ ਕਰਮ ਕਰਨਾ ਜ਼ਰੂਰੀ ਹੈ ਤੁਹਾਡੇ ਲਈ, ਉਹ ਆਪਾਂ ਸਾਂਝਾ ਕਰਾਂਗੇ ਜੀ। ਵੀਡੀਓ ਨੂੰ ਪੂਰੀ ਸੁਣਨਾ, ਸਮਝਣਾ, ਅਮਲ ਕਰਨਾ। ਜਿਨ੍ਹਾਂ ਨੂੰ ਕਦੇ ਸਾਡੀ ਵੀਡੀਓ ਕੋਈ ਹੋਰ ਆਵਾਜ਼ ਵਿੱਚ ਸੁਣਾਈ ਦਿੰਦੀ ਆ ਤੇ ਤੁਹਾਨੂੰ ਖੁਦ ਨੂੰ ਹੀ ਆਵਾਜ਼ ਸੈਟਿੰਗ ਕਰਨੀ ਪਵੇਗੀ। ਵੀਡੀਓ ਚੱਲਦੇ ਚੱਲਦੇ ਹੀ ਤੁਸੀਂ ਕਰ ਸਕਦੇ ਹੋ। ਤਿੰਨ ਬਿੰਦੀਆਂ ਉੱਪਰ ਨਜ਼ਰ ਆਉਂਦੀਆਂ ਨੇ, ਉਹਨਾਂ ਨੂੰ ਦੱਬੋਗੇ ਤਾਂ ਫਿਰ ਇੱਕ ਆਪਸ਼ਨ ਆਏਗੀ, ਜਿਵੇਂ ਇੱਕ ਲੋਗੋ ਬਣਿਆ ਹੋਵੇਗਾ, ਜਿਵੇਂ ਆਪਾਂ ਨੰਬਰ ਐਡ ਕਰਦੇ। ਸੋ ਕਈ ਵਾਰ ਨਹੀਂ ਪਤਾ ਲੱਗਦਾ ਕਿਸੇ ਨੂੰ, ਆਪਾਂ ਇਸ ਲਈ ਆਸਾਨ ਤਰੀਕੇ ਨਾਲ ਦੱਸਦੇ ਕਿ ਇੱਕ ਬੰਦੇ ਦੀ ਸ਼ੇਪ ਦੇ ਵਿੱਚ ਲੋਗੋ ਬਣਿਆ ਹੁੰਦਾ ਹੈ, ਉਹਨੂੰ ਦੱਬੋਗੇ ਫਿਰ ਦੋ ਆਪਸ਼ਨਾਂ ਆਉਣਗੀਆਂ, ਇੰਗਲਿਸ਼ ਅਤੇ ਪੰਜਾਬੀ। ਤੁਸੀਂ ਪੰਜਾਬੀ 'ਤੇ ਕਲਿੱਕ ਕਰੋ ਅਤੇ ਵੀਡੀਓ ਪੰਜਾਬੀ ਵਿੱਚ ਹੀ ਆਏਗੀ ਜੀ। ਸੋ ਹੁਣ ਆਪਾਂ ਇੱਥੇ ਗੱਲ ਕਰੀਏ ਜੀ, ਜੇਕਰ ਕੋਈ ਰੂਹ ਪਹਿਲੀ ਵਾਰ ਇਸ ਚੈਨਲ ਦੇ ਨਾਲ ਜੁੜੀ ਹੈ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਣਾ ਜੀ। ਨਾਲ ਲੱਗਦੇ ਹੀ ਘੰਟੀ ਦਾ ਬਟਨ ਜ਼ਰੂਰ ਦਬਾਓ ਤਾਂ ਕਿ ਹਰ ਰੋਜ਼ ਵੀਡੀਓ ਦਾ ਮੈਸੇਜ ਤੁਹਾਡੇ ਫੋਨਾਂ 'ਤੇ ਆਉਂਦਾ ਰਹੇ, ਤੁਸੀਂ ਵੀਡੀਓ ਨੂੰ ਸੁਣ ਪਾਓ ਜੀ। ਸੋ ਹੁਣ ਆਪਾਂ ਇੱਥੇ ਪਹਿਲਾਂ ਇੱਕ ਕਮੈਂਟ ਦੱਸ ਦਿੰਦੇ ਹਾਂ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਦੀਦੀ ਜੀ, ਸਾਡੇ ਕੋਲ ਕਿਤੇ ਵੀ ਪਾਣੀ ਚੱਲਦਾ ਨਹੀਂ ਹੈ, ਬਹੁਤ ਦੂਰ ਹੈ ਅਤੇ ਕੋਲ ਵੀ ਕੋਈ ਘਰ ਵਿੱਚ ਵੀ ਨਹੀਂ ਹੈ ਕਿ ਜਿਹਦੇ ਨਾਲ ਮੈਂ ਜਾ ਸਕਾਂ। ਕੋਈ ਹੋਰ ਕਰਮ ਦੱਸੋ ਜਿਹੜਾ ਅਸੀਂ ਕਰ ਸਕੀਏ। ਸੋ ਚੱਲਦੇ ਪਾਣੀ ਵਿੱਚ ਆਪਾਂ ਇੱਕ ਕਰਮ ਕਰਨ ਨੂੰ ਕਿਹਾ ਸੀ ਜੀ ਖਵਾਜਾ ਪੀਰ ਜੀ ਦਾ। ਸੋ ਦੇਖੋ ਜੀ, ਜੇਕਰ ਇਹ ਤੁਹਾਡੀ ਮਜਬੂਰੀ ਹੈ ਤੇ ਤੁਸੀਂ ਘਰ ਵਿੱਚ ਜੇਕਰ ਖਵਾਜਾ ਪੀਰ ਨੂੰ ਮੰਨਦੇ ਹੋ ਤਾਂ ਘਰ 'ਚ ਵੀ ਇਹ ਕਰਮ ਕਰ ਸਕਦੇ ਹੋ। ਜੇਕਰ ਕਿਤੇ ਬਾਹਰ ਦਰਗਾਹ 'ਤੇ ਜਾਂਦੇ ਹੋ, ਨਜ਼ਦੀਕ ਖਵਾਜਾ ਪੀਰ ਜੀ ਦਾ ਦਰਬਾਰ ਹੈ, ਤਾਂ ਤੁਸੀਂ ਉੱਥੇ ਜਾ ਕੇ ਕਰਮ ਕਰ ਦਿਓ, ਕੋਈ ਗੱਲ ਨਹੀਂ। ਉਹਨਾਂ ਦੇ ਸਰੂਪ ਅੱਗੇ ਤੁਸੀਂ ਇਹ ਕਰਮ ਕਰ ਸਕਦੇ ਆ। ਮਨ ਵਿੱਚ ਵਿਸ਼ਵਾਸ ਹੋਣਾ ਜ਼ਰੂਰੀ ਹੈ। ਜੇਕਰ ਵਿਸ਼ਵਾਸ ਹੈ, ਮਜਬੂਰੀ ਹੈ ਤੇ ਉਹ ਮਜਬੂਰੀ ਨੂੰ ਸਮਝਦੇ ਨੇ। ਇੱਦਾਂ ਨਹੀਂ ਹੁੰਦੀ ਕਿ ਉਹ ਤੁਹਾਡੀ ਮਜਬੂਰੀ ਨੂੰ ਨਹੀਂ ਸਮਝਣਗੇ, ਪਰ ਇੰਨਾ ਕੁ ਹੈ ਕਿ ਕਰਮ ਕਰਿਆ ਜ਼ਰੂਰ ਕਰੋ, ਚਾਹੇ ਕਿਸੇ ਵੀ ਤਰੀਕੇ ਦੇ ਨਾਲ ਕਰੋ, ਪਰ ਕਰਨਾ ਜ਼ਰੂਰੀ ਹੈ, ਫਿਰ ਹੀ ਫਲ ਮਿਲਦਾ ਹੈ ਜੀ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਦੇ ਹਾਂ। ਸੋ ਇੱਥੇ ਇਹ ਕਮੈਂਟਾਂ ਵਿੱਚ ਲਿਖਦੇ ਨੇ ਕਿ ਦੀਦੀ ਜੀ, ਤੁਸੀਂ ਦੱਸੋ ਕਿ ਜਿਹੜਾ ਇਨਸਾਨ ਘਰ ਦਾ ਮੈਂਬਰ ਜਾਣੀ ਕਿ ਸੇਵਾ ਕਰਦਾ ਹੈ, ਕਿ ਉਹ ਮਰਗ ਵਾਲੇ ਘਰ ਜਾ ਸਕਦਾ ਹੈ ਜਿਹੜੇ ਚਿਰਾਗ ਰੌਸ਼ਨ ਕਰਦੇ ਨੇ? ਅਤੇ ਇੱਕ ਹੋਰ ਨਾਲ ਲਿਖਿਆ, ਉਹ ਸਾਨੂੰ ਸਮਝ ਨਹੀਂ ਆਇਆ ਜੀ। ਸੋ ਦੁਬਾਰਾ ਤੋਂ ਦੱਸ ਸਕਦੇ ਆ ਤੁਸੀਂ।
ਸੋ ਆਪਾਂ ਇੱਥੇ ਦੋਨਾਂ ਦੀ ਗੱਲ ਇਹ ਕਰਾਂਗੇ ਕਿ ਜੇਕਰ ਛਿਲੇ ਵਾਲੇ ਤੇ ਘਰ ਦੀ ਗੱਲ ਹੈ ਜਾਂ ਮਰਗ ਵਾਲੇ ਘਰ ਦੀ ਗੱਲ, ਤੇ ਇੱਦਾਂ ਦਾ ਕੁਝ ਵੀ ਨਹੀਂ ਹੁੰਦਾ ਕਿ ਸੇਵਾ ਕਰਨ ਵਾਲੀ ਰੂਹ ਐਸੇ ਥਾਂ 'ਤੇ ਨਹੀਂ ਜਾ ਸਕਦੀ। ਸੋ ਹਰ ਇੱਕ ਨੂੰ ਜਾਣਾ ਚਾਹੀਦਾ, ਕਿਉਂਕਿ ਸਮਾਂ ਹਰ ਇੱਕ 'ਤੇ ਆਉਣਾ ਹੀ ਆਉਣਾ ਆ। ਸੋ ਇਸ ਕਰਕੇ ਇਹਦੇ 'ਚ ਕੋਈ ਵਹਿਮ ਵਿਚਾਰ ਨਹੀਂ ਕਰਨੀ, ਸਿਰਫ ਇੱਕ ਗੱਲ ਦਾ ਧਿਆਨ ਰੱਖਣਾ, ਜੇਕਰ ਤੁਸੀਂ ਆਪਣੇ ਗੁਰੂ ਪੀਰ ਦਾ ਕੋਈ ਵਰਤ ਰੱਖਿਆ ਹੋਇਆ ਤੇ ਉਸ ਦਿਨ ਤੁਸੀਂ ਇੱਦਾਂ ਦੇ ਕਿਤੇ ਵੀ ਥਾਂ 'ਤੇ ਨਾ ਜਾਓ ਤਾਂ ਚੰਗਾ ਹੈ ਜੀ, ਕੋਸ਼ਿਸ਼ ਕਰਨੀ। ਪਰ ਫਿਰ ਵੀ ਜੇ ਕੋਈ ਮਜਬੂਰੀ ਹੈ ਤਾਂ ਅਰਦਾਸ ਬੇਨਤੀ ਕਰ ਸਕਦੇ ਹੋ, ਵੈਸੇ ਤਾਂ ਕੋਸ਼ਿਸ਼ ਕਰਨੀ ਕਿ ਉਸ ਵਕਤ ਨਹੀਂ ਜਾਣਾ ਚਾਹੀਦਾ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਾਂਗੇ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਦੀਦੀ ਜੀ, ਜਦੋਂ ਅਸੀਂ ਕਹਿੰਦੇ ਪੀਰਾਂ ਨੂੰ ਭੋਗ ਲਗਾਉਂਦੇ ਹਾਂ, ਧੂਪ ਪਾਉਂਦੇ ਅੱਗ 'ਤੇ, ਤੇ ਅੱਗ ਮੱਚਦੀ ਨਹੀਂ, ਕਿ ਇਹਨਾਂ ਨੂੰ ਪੀਰਾਂ ਦੀ ਨਾਰਾਜ਼ਗੀ ਸਮਝੀਏ? ਸੋ ਦੇਖੋ ਜੀ, ਅੱਗ ਚੰਗੀ ਤਰੀਕੇ ਦੇ ਨਾਲ ਬਣਾਈ ਹੋਵੇ ਤਾਂ ਕੁਛ ਨਹੀਂ ਹੁੰਦਾ, ਪਰ ਕੋਸ਼ਿਸ਼ ਇਹ ਕਰਨੀ ਆ ਕਿ ਜਦੋਂ ਤੁਸੀਂ ਅੱਗ 'ਤੇ ਪ੍ਰਸ਼ਾਦ ਦਾ ਧੂਪ ਪਾਉਣ ਦੀ ਕੋਸ਼ਿਸ਼ ਕਰਨੀ, ਉਸ ਤੋਂ ਪਹਿਲਾਂ ਥੋੜ੍ਹਾ ਦੇਸੀ ਘਿਓ ਜਾਂ ਸਰ੍ਹੋਂ ਦਾ ਤੇਲ ਜ਼ਰੂਰ ਪਾਉਣਾ। ਉਹਦੇ ਨਾਲ ਕੀ ਹੁੰਦਾ ਆ ਕਿ ਧੂਪ ਚੰਗੀ ਤਰ੍ਹਾਂ ਮਘ ਜਾਂਦਾ, ਅੱਗ ਮੱਚ ਜਾਂਦੀ ਹੈ। ਸੋ ਇਸ ਤਰ੍ਹਾਂ ਹੁੰਦੀ ਨਹੀਂ, ਕਿਉਂਕਿ ਅੱਗ ਜਦੋਂ ਐਨ ਦਗ ਜਾਂਦੀ ਆ, ਧੂੰਆਂ ਨਿਕਲਣੋਂ ਹਟ ਜਾਂਦਾ, ਫਿਰ ਉਹ ਅੱਗ ਦੇ ਉੱਤੇ ਧੂਪ ਪਾਓ। ਪਰ ਪਹਿਲਾਂ ਘਿਓ ਜਾਂ ਸਰਸੋਂ ਦਾ ਤੇਲ ਵਰਤ ਲਓ। ਉੱਪਰ ਦੀ ਫਿਰ ਜੋ ਪ੍ਰਸ਼ਾਦ ਤੁਸੀਂ ਤਿਆਰ ਕੀਤਾ ਥੋੜ੍ਹਾ ਥੋੜ੍ਹਾ ਪਾਉਣਾ, ਇਹ ਨਹੀਂ ਕਿ ਕਾਫੀ ਜ਼ਿਆਦਾ ਰੱਖ ਦੇਣਾ ਆ, ਕਿਉਂਕਿ ਜ਼ਿਆਦਾ ਪ੍ਰਸ਼ਾਦ ਪਾਉਂਗੇ ਤਾਂ ਉਹਦੇ ਨਾਲ ਅੱਗ ਬੁਝੇਗੀ। ਪਰ ਜੇਕਰ ਥੋੜ੍ਹਾ ਥੋੜ੍ਹਾ ਪਾਉਣਾ, ਜਿਵੇਂ ਚੁਟਕੀ ਦੇ ਨਾਲ ਚੱਕ ਕੇ ਇੰਨਾ ਇੰਨਾ ਕੁ ਪ੍ਰਸ਼ਾਦ ਤਿੰਨ ਵਾਰ ਰੱਖ ਦਿਓ, ਪੰਜ ਵਾਰ ਰੱਖ ਦਿਓ, ਇਹ ਤੁਹਾਡੀ ਮਰਜ਼ੀ ਹੈ ਜੀ। ਥੋੜ੍ਹਾ ਥੋੜ੍ਹਾ ਜਾਣੀ ਕਿ ਸਿਰਫ ਇੱਕ ਨਿਗਮਾ ਪਾਉਣਾ ਹੁੰਦਾ ਆ। ਸੋ ਸਿਰਫ ਸੁਗੰਧ ਦੇ ਭੁੱਖੇ ਨੇ, ਹੋਰ ਸਾਡੇ ਤੋਂ ਕੁਛ ਨਹੀਂ ਮੰਗਦੇ ਜੀ। ਸੋ ਇਸ ਕਰਕੇ ਅੱਗ 'ਤੇ ਜਿਹੜੇ ਧੂਪ ਪਾਉਂਦੇ ਨੇ ਉਹ ਸਭ ਨਾਲੋਂ ਵਧੀਆ ਕਰਮ ਆ। ਸੋ ਇਸ ਕਰਕੇ ਕਰਿਆ ਕਰੋ। ਅਤੇ ਬਾਕੀ ਇਹਦੇ ਵਿੱਚ ਕੋਈ ਵਹਿਮ ਵਿਚਾਰ ਕਰਨ ਵਾਲੀ ਗੱਲ ਨਹੀਂ ਹੈ ਕਿ ਕੋਈ ਨਾਰਾਜ਼ਗੀ ਹੈ ਪੀਰਾਂ ਦੀ ਜਾਂ ਕੋਈ ਵਹਿਮ ਵਿਚਾਰ ਸਮਝੀਏ ਜਾਂ ਨਹੀਂ। ਸੋ ਬਿਲਕੁਲ ਵੀ ਨਹੀਂ, ਜਦੋਂ ਮਾਲਕ ਦਾ ਕਰਮ ਕਰਦੇ ਹੋ ਉਸ ਵਕਤ ਮਨ ਵਿੱਚ ਕੋਈ ਵਹਿਮ ਨਹੀਂ ਲੈ ਕੇ ਆਉਣਾ, ਕਿਉਂਕਿ ਏਡੇ ਵੱਡੇ ਫੱਕਰ ਦੇ ਨਾਮ 'ਤੇ ਤੁਸੀਂ ਕਰਮ ਕਰਨ ਜਾ ਰਹੇ ਹੋ, ਫਿਰ ਵੀ ਵਹਿਮ ਰੱਖੋਗੇ ਤਾਂ ਕੋਈ ਫਾਇਦਾ ਨਹੀਂ। ਜੇਕਰ ਤੁਸੀਂ ਤੁਹਾਨੂੰ ਲੱਗਦਾ ਵੀ ਹੈ ਕਿ ਮੂਹਰੇ ਰਸਤਾ ਸਾਡਾ ਬਹੁਤ ਔਖਾ ਹੈ, ਕਠਿਨ ਹੈ, ਇਹਦੇ 'ਤੇ ਸਾਡਾ ਜ਼ੋਰ ਨਹੀਂ ਚੱਲਣਾ, ਅਸੀਂ ਕੁਛ ਨਹੀਂ ਕਰ ਸਕਦੇ, ਉੱਥੇ ਜੇਕਰ ਤੁਸੀਂ ਤੁਹਾਨੂੰ ਲੱਗਦਾ ਵੀ ਹੈ ਕਿ ਕੋਈ ਹੱਲ ਨਹੀਂ, ਪਰ ਜੇਕਰ ਕਿਤੇ ਵਿਸ਼ਵਾਸ ਕਰਕੇ ਦੇਖਣਾ ਕਿ ਵਿਸ਼ਵਾਸ ਹੈ ਮਾਲਕ 'ਤੇ, ਉਹ ਕਰ ਸਕਦਾ ਸਭ ਕੁਛ, ਆਸਾਨ ਵੀ ਕਰ ਸਕਦਾ, ਤਾਂ ਉਹ ਉੱਥੋਂ ਦੀ ਵੀ ਰਾਹ ਕੱਢ ਦਿੰਦਾ ਜਿੱਥੇ ਨਾ ਉਮੀਦ ਹੋਵੇ। ਸੋ ਇਹ ਵਿਸ਼ਵਾਸ ਦੇ ਸਿਰ 'ਤੇ ਸਭ ਕੁਛ ਜਿੱਤਿਆ ਜਾ ਸਕਦਾ ਆ। ਯਕੀਨ ਹੋਣਾ ਚਾਹੀਦਾ ਅਤੇ ਮਾਇੰਡ ਦੇ ਵਿੱਚ ਗਲਤ ਵਿਚਾਰ ਨਹੀਂ ਆਉਣੀ ਚਾਹੀਦੀ। ਸੋ ਕਦੇ ਡਾਵਾਂਡੋਲ ਨਹੀਂ ਹੋਣਾ, ਆਪਣੇ ਆਪ ਨੂੰ ਮਜ਼ਬੂਤ ਕਰਨ ਦੀ ਕੋਸ਼ਿਸ਼ ਕਰਿਆ ਕਰੋ, ਅੰਦਰੋਂ ਅੰਦਰੀ ਅਰਦਾਸ ਕਰੋ, ਅੰਦਰੋਂ ਅੰਦਰੀ ਗੱਲ ਆਪਣੇ ਮਾਲਕ ਨਾਲ ਕਰਨ ਦੀ ਕੋਸ਼ਿਸ਼ ਕਰੋ ਅਤੇ ਜਵਾਬ ਵੀ ਜ਼ਰੂਰ ਮਿਲਦਾ ਗੱਲਾਂ ਦਾ, ਮਹਿਸੂਸ ਕਰਨ ਦੀ ਜ਼ਰੂਰਤ ਆ ਅਤੇ ਇੱਕ ਵਾਰ ਇਸ ਰਸਤੇ 'ਤੇ ਤੁਰਨ ਦੀ ਜ਼ਰੂਰਤ ਆ। ਇੱਕ ਹੁੰਦਾ ਅਸੀਂ ਜ਼ਬਾਨ ਦੇ ਨਾਲ ਅਰਦਾਸਾਂ ਕਰਦੇ ਹਾਂ, ਬੋਲ ਕੇ ਕਰਦੇ ਹਾਂ ਜਾਂ ਮਨ ਵਿੱਚ ਬੋਲ ਕੇ ਕਰਦੇ, ਇੱਕ ਹੁੰਦਾ ਮਨੋਂ ਅਰਦਾਸ ਕਰਨੀ, ਅੰਦਰੋਂ ਆਵਾਜ਼ ਨੂੰ ਸੁਣਨ ਦੀ ਕੋਸ਼ਿਸ਼ ਕਰਨਾ। ਸੋ ਤੁਹਾਨੂੰ ਤੁਹਾਡੇ ਸਵਾਲ ਦਾ ਜਵਾਬ ਜ਼ਰੂਰ ਮਿਲੇਗਾ। ਬਸ ਇੰਨਾ ਕੁ ਹੈ ਕਿ ਇੱਕ ਵਾਰ ਮਨ ਨੂੰ ਟਿਕਾ ਕੇ ਦੇਖੋ, ਫਿਰ ਆਨੰਦ ਆਉਣਾ ਸ਼ੁਰੂ ਹੋ ਜਾਂਦਾ ਹੈ ਜੀ। ਸੋ ਹੁਣ ਇੱਥੇ ਆਪਾਂ ਇੱਕ ਹੋਰ ਕਮੈਂਟ ਦੱਸਦੇ ਹਾਂ ਜੀ। ਇਹ ਲਿਖਦੇ ਨੇ ਕਿ ਦੀਦੀ ਜੀ, ਅਸ ਮੈਂ ਅਤੇ ਮੇਰਾ ਬੇਟਾ ਅਸੀਂ ਦੋਨੋਂ ਹੀ ਚਿਰਾਗ ਰੋਸ਼ਨ ਕਰਦੇ, ਸੇਵਾ ਕਰਦੇ ਅਤੇ ਦੋਨੋਂ ਹੀ ਬਿਮਾਰ ਬਹੁਤ ਜਲਦ ਹੋ ਜਾਂਦੇ, ਸਾਨੂੰ ਇਹਦਾ ਜਵਾਬ ਦਿਓ ਅਤੇ ਸਾਨੂੰ ਕਿਵੇਂ ਪਤਾ ਚੱਲੇਗਾ ਸਾਡੇ ਸਵਾਲ ਦਾ ਜਵਾਬ ਮਿਲ ਗਿਆ। ਸੋ ਦੇਖੋ ਜੀ, ਜਿਨ੍ਹਾਂ ਵੀ ਰੂਹਾਂ ਨੇ ਸਵਾਲ ਕਰਨਾ ਹੁੰਦਾ ਹੈ ਜੀ, ਉਹ ਕੋਸ਼ਿਸ਼ ਕਰਿਆ ਕਰੋ ਕਿ ਜਿੰਨਾ ਚਿਰ ਤੁਹਾਨੂੰ ਸਵਾਲ ਦਾ ਜਵਾਬ ਨਹੀਂ ਮਿਲ ਜਾਂਦਾ, ਹਰ ਰੋਜ਼ ਵੀਡੀਓ ਨੂੰ ਸੁਣੋ ਅਤੇ ਪੂਰੀ ਵਾਚ ਕਰੋ, ਪੂਰੀ ਵੀਡੀਓ ਸੁਣੋ। ਹੁਣ ਇਹ ਤਾਂ ਸਾਨੂੰ ਵੀ ਨਹੀਂ ਪਤਾ ਕਦ ਕਿਹੜੀ ਵੀਡੀਓ ਵਿੱਚ ਤੁਹਾਡੇ ਸਵਾਲ ਦਾ ਜਵਾਬ ਦੇ ਦਈਏ, ਕਿਉਂਕਿ ਕਮੈਂਟ ਬਹੁਤ ਸਾਰੇ ਹੁੰਦੇ ਨੇ ਅਤੇ ਵੀਡੀਓ ਆਪਣੀ ਮਸਾਂ ਉਨੀ ਕੁ ਹੀ ਹੁੰਦੀ ਹੈ ਜੀ, ਫਿਰ ਗੱਲ ਚੰਗੀ ਤਰ੍ਹਾਂ ਸਮਝਾਉਣੀ ਪੈਂਦੀ ਅਤੇ ਵੀਡੀਓ ਲੌਂਗ ਹੋ ਜਾਂਦੀ ਹੈ। ਸੋ ਕੋਸ਼ਿਸ਼ ਕਰਿਆ ਕਰੋ, ਕਿਉਂਕਿ ਸਵਾਲ ਦੇ ਜਵਾਬ ਅਸੀਂ ਹਰ ਇੱਕ ਦੇ ਦੇਈਦੇ ਆ, ਪਰ ਤੁਹਾਨੂੰ ਇੱਥੇ ਸਬਰ ਬਣਾਉਣਾ ਪਵੇਗਾ, ਹਰ ਰੋਜ਼ ਵੀਡੀਓ ਨੂੰ ਸੁਣਨਾ ਪਵੇਗਾ ਜਦ ਤੱਕ ਤੁਹਾਨੂੰ ਸਵਾਲ ਦਾ ਜਵਾਬ ਮਿਲ ਨਹੀਂ ਜਾਂਦਾ। ਸੋ ਕਿਰਪਾ ਕਰਕੇ ਹਮੇਸ਼ਾ ਹੀ ਇਹਨਾਂ ਗੱਲਾਂ 'ਤੇ ਧਿਆਨ ਦੇਣਾ ਜੀ। ਸੋ ਬਾਕੀ ਗੱਲ ਰਹੀ ਕਿ ਬਿਮਾਰ ਬਹੁਤ ਜਲਦ ਹੋ ਜਾਂਦੇ ਆ। ਸੋ ਦੇਖੋ ਜੀ, ਦੁੱਖ ਸੁੱਖ ਜ਼ਿੰਦਗੀ ਦਾ ਇੱਕ ਗਹਿਣਾ ਹੈ। ਸੋ ਗਹਿਣੇ ਦੀ ਤਰ੍ਹਾਂ ਆ, ਕਦੇ ਪਹਿਨ ਲਈਦੇ ਅਤੇ ਕਦੇ ਉਤਰ ਜਾਂਦੇ ਨੇ। ਇਸੇ ਤਰ੍ਹਾਂ ਹੈ ਰੱਬ ਦਾ ਨਾਮ ਲੈਣ ਵਾਲਿਆਂ ਦੀ ਝੋਲੀ 'ਚ ਦੁੱਖ ਆਉਂਦੇ ਜ਼ਿਆਦਾ ਜ਼ਰੂਰ ਨੇ, ਪਰ ਆਰਾਮ ਮਿਲ ਜਾਂਦਾ। ਸ਼ੁਕਰਾਨਾ ਤੁਸੀਂ ਇਸ ਗੱਲ ਦਾ ਕਰਨਾ ਕਿ ਜੋ ਵੀ ਦੁੱਖ ਸਰੀਰ ਨੂੰ ਆਉਂਦਾ ਆ, ਉਹ ਤੋਂ ਸਾਨੂੰ ਆਰਾਮ ਮਿਲ ਜਾਂਦਾ, ਚਾਹੇ ਥੋੜ੍ਹਾ ਸਮਾਂ ਲੱਗ ਜਾਂਦਾ, ਕੋਈ ਭਿਆਨਕ ਦੁੱਖ ਨਹੀਂ ਹੈ। ਸੋ ਆਪਣੇ ਮਾਲਕ ਦਾ ਇੱਥੇ ਧੰਨਵਾਦ ਕਰਨਾ, ਸ਼ੁਕਰਾਨਾ ਕਰਨਾ, ਕਿਉਂਕਿ ਜੋ ਤੁਸੀਂ ਸੇਵਾ ਕਰ ਰਹੇ ਹੋ, ਸੇਵਾ ਦਾ ਮੁੱਲ ਵੀ ਪੈ ਰਿਹਾ ਆ, ਤੁਹਾਡੇ ਦੁੱਖ ਕੱਟੇ ਜਾ ਰਹੇ ਆ। ਸਿਰਫ ਇੰਨਾ ਸੋਚ ਕੇ ਹੀ ਧੰਨਵਾਦ ਕਰਿਆ ਕਰੋ, ਮਾਲਕਾ ਚਲੋ ਜੋ ਮਾੜਾ ਜ਼ਿੰਦਗੀ 'ਚ ਜੇਕਰ ਕੁਛ ਹੋਇਆ ਵੀ ਆ, ਬਹੁਤਾ ਸਾਡਾ ਨੁਕਸਾਨ ਨਹੀਂ ਹੋਇਆ, ਤੁਹਾਡੀ ਕਿਰਪਾ ਹੈ ਅਤੇ ਕਿਰਪਾ ਹੀ ਬਣੀ ਰਹੇ। ਸੋ ਬਾਕੀ ਬਹੁਤੇ ਵਹਿਮਾਂ 'ਚ ਕਦੇ ਨਹੀਂ ਪੈਣਾ ਚਾਹੀਦਾ। ਸੋ ਦੁੱਖ ਸੁੱਖ ਹਰ ਇੱਕ ਦੀ ਜ਼ਿੰਦਗੀ ਵਿੱਚ ਆਉਂਦੇ ਜਾਂਦੇ ਰਹਿੰਦੇ ਨੇ। ਜੇਕਰ ਜ਼ਿੰਦਗੀ 'ਚ ਦੁੱਖ ਨਾ ਆਉਣ ਤਾਂ ਫਿਰ ਪਰਮਾਤਮਾ ਨੂੰ ਕੌਣ ਮੰਨੇਗਾ? ਕੋਈ ਵੀ ਨਹੀਂ। ਸੋ ਇਸ ਕਰਕੇ ਇਸ ਗੱਲ 'ਤੇ ਦੇਣਾ ਧਿਆਨ ਜੀ। ਸੋ ਹੁਣ ਆਪਾਂ ਇੱਥੇ ਮੇਨ ਵਿਸ਼ੇ ਵੱਲ ਚੱਲਦੇ ਹਾਂ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦੇਣਾ ਜੀ ਵੀਡੀਓ ਚੱਲਦੇ ਚੱਲਦੇ। ਸੋ ਹੁਣ ਗੱਲ ਕਰੀਏ ਕਿ ਕੱਲ੍ਹ ਜਿਵੇਂ ਸੰਗਰਾਂਦ ਦਾ ਦਿਨ ਹੈ ਅਤੇ ਸੰਗਰਾਂਦ ਦੇ ਦਿਨ 'ਤੇ ਕਰਮ ਕਰਨਾ ਕਿਹੜਾ ਜ਼ਿਆਦਾ ਜ਼ਰੂਰੀ ਹੈ, ਇਹਦੇ 'ਤੇ ਗੱਲ ਕਰਦੇ ਹਾਂ। ਜਿਵੇਂ ਕਿ ਆਪਾਂ ਸਭ ਜਾਣਦੇ ਹਾਂ ਕਿ ਦੀਵਾਲੀ ਦਾ ਦਿਨ ਮੂਹਰੇ ਆ ਰਿਹਾ ਹੈ, ਨਜ਼ਦੀਕ ਆ ਰਹੀ ਹੈ ਦੀਵਾਲੀ, ਅਤੇ ਦੀਵਾਲੀ 'ਤੇ ਆਪਾਂ ਖੁਦ ਘਰਾਂ ਦੇ ਵਿੱਚ ਬਹੁਤ ਸਾਰੇ ਕੰਮ ਕਰਨੇ ਨੇ, ਧਿਆਨ ਦੇਣਾ ਹੈ ਘਰ 'ਤੇ, ਪਰ ਕੋਸ਼ਿਸ਼ ਕਰਨੀ ਕਿ ਧਾਰਮਿਕ ਥਾਂ 'ਤੇ ਕੁਝ ਕਰਮ ਜ਼ਰੂਰ ਕਰਕੇ ਆਈਏ। ਸੋ ਜੇਕਰ ਤੁਹਾਨੂੰ ਲੱਗਦਾ ਹੈ ਕਿ ਕੋਈ ਐਸੀ ਚੀਜ਼ ਦੀ ਜ਼ਰੂਰਤ ਹੈ ਦਰਬਾਰ ਦੇ ਵਿੱਚ, ਅਤੇ ਉਹ ਚੀਜ਼ ਜੇਕਰ ਤੁਸੀਂ ਖਰੀਦ ਕੇ ਲੈ ਕੇ ਦੇ ਸਕਦੇ ਹੋ ਤਾਂ ਜ਼ਰੂਰ ਕਰਮ ਕਰੋ, ਕਿਉਂਕਿ ਘਰ ਵਿੱਚ ਦੀਵਾਲੀ 'ਤੇ ਇੱਕ ਦੂਸਰੇ ਨੂੰ ਗਿਫਟ ਦਿੰਦੇ ਨੇ, ਤੋਹਫੇ ਦਿੰਦੇ ਆ, ਕਦੇ ਕੁਛ ਲੈਂਦੇ, ਖਰਚੇ ਬਹੁਤ ਤਰ੍ਹਾਂ ਦੇ ਕਰ ਲੈਂਦਾ ਹੈ ਇਨਸਾਨ। ਪਰ ਕੋਸ਼ਿਸ਼ ਕਰਿਆ ਕਰੋ ਕਿ ਐਸੀ ਜਗ੍ਹਾ ਲਈ ਆਪਾਂ ਕੁਝ ਦਾਨ ਪੁੰਨ ਕਰੀਏ ਜਿੱਥੇ ਸਾਡਾ ਕੀਤਾ ਲੱਗਣਾ ਹੈ, ਦੂਸਰਿਆਂ ਦੇ ਕੰਮ ਚੀਜ਼ ਆਉਣੀ ਆ। ਸੋ ਦਰਬਾਰ ਦੇ ਵਿੱਚ ਲੱਗਦਾ ਕੋਈ ਚੀਜ਼ ਦੀ ਜ਼ਰੂਰਤ ਆ ਅਤੇ ਉਹ ਚੀਜ਼ ਨੂੰ ਕੋਸ਼ਿਸ਼ ਕਰੋ ਖਰੀਦ ਕੇ ਦਰਬਾਰ ਵਿੱਚ ਚੜਾਉਣ ਦੀ, ਚਾਹੇ ਗੁਰਦੁਆਰਾ ਸਾਹਿਬ ਚੱਲ ਜਾਓ, ਜਿੱਥੇ ਵੀ ਜਾਣੀ ਤੁਸੀਂ ਜੁੜੇ ਹੋ ਉੱਥੇ ਉੱਥੇ ਤੁਸੀਂ ਜਾ ਕੇ ਕਰਮ ਕਰੋ ਅਤੇ ਵੱਧ ਤੋਂ ਵੱਧ ਕੋਸ਼ਿਸ਼ ਕਰੋ ਕਿ ਧਾਰਮਿਕ ਥਾਵਾਂ 'ਤੇ ਜਾ ਕੇ, ਜਿਹੜੇ ਪਿੰਡ ਵਿੱਚ ਹੀ ਦਰਬਾਰ ਬਣੇ ਨੇ, ਜਿੱਥੇ ਵੀ ਜਾਂਦੇ ਹੋ, ਸੋ ਉੱਥੇ ਜਾ ਕੇ ਵੱਧ ਤੋਂ ਵੱਧ ਸੇਵਾ ਕੀਤੀ ਜਾਵੇ। ਦੀਵਾਲੀ ਤੋਂ ਪਹਿਲਾਂ ਜਿੰਨੀ ਕੁ ਹੋ ਸਕਦੀ ਸੇਵਾ ਜ਼ਰੂਰ ਕਰਨੀ। ਅੰਮ੍ਰਿਤ ਵੇਲੇ ਉੱਠ ਜਾਓ, ਨਹੀਂ ਟਾਈਮ ਬਾਅਦ 'ਚ ਮਿਲਦਾ ਤਾਂ, ਅਤੇ ਘੰਟਾ ਅੱਧਾ ਘੰਟਾ ਜਾ ਕੇ ਸੇਵਾ ਕਰਕੇ ਆਓ, ਝਾੜੂ ਦੀ, ਪੋਚੇ ਦੀ, ਚਾਹੇ ਕੋਈ ਜਾਲੇ ਲਗਾਉਣ ਲਾਉਣ ਵਾਲੇ ਨੇ, ਐਸੀ ਸੇਵਾ ਜਿਹੜੀ ਵੀ ਮਿਲਦੀ ਹੈ ਧਾਰਮਿਕ ਥਾਂ 'ਤੇ ਜਾ ਕੇ ਉਹ ਸੇਵਾ ਜ਼ਰੂਰ ਕਰੋ। ਘਰਾਂ ਦੀ ਸੇਵਾ ਕਰਦੇ ਹੋ, ਬਾਹਰ ਦਰਬਾਰ ਦੀ ਸੇਵਾ ਕਰੋਗੇ ਹੋਰ ਵੀ ਚੰਗਾ ਹੈ। ਮਾਲਕ ਦੇ ਘਰ ਨੂੰ ਵੀ ਅਸੀਂ ਸਵਾਰੀਏ, ਇਹ ਫਰਜ਼ ਵੀ ਨਿਭਾਉਣ ਦੀ ਕੋਸ਼ਿਸ਼ ਕਰਨੀ ਆ ਜੀ। ਸੋ ਮਾਲਕ ਦੀ ਕਿਰਪਾ ਚਾਹੁੰਦੇ ਹੋ ਅਤੇ ਜਿੱਥੇ ਆ ਕੇ ਇੰਨੀਆਂ ਰੂਹਾਂ ਝੁਕਦੀਆਂ ਹੈ, ਉੱਥੇ ਜਾ ਕੇ ਜੋੜਿਆਂ ਦੀ ਸੇਵਾ ਕੀਤੀ ਜਾਵੇ, ਝਾੜੂ ਦੀ ਸੇਵਾ ਕੀਤੀ ਜਾਵੇ, ਜਿਸ ਚੀਜ਼ ਦੀ ਜ਼ਰੂਰਤ ਆ, ਵਰਤੋਂ 'ਚ ਆਉਣ ਵਾਲੀ ਆ ਚੀਜ਼, ਉਹ ਚੀਜ਼ ਲਈ ਜਾਵੇ, ਚੜ੍ਹਾਈ ਜਾਵੇ। ਸੋ ਵੱਧ ਤੋਂ ਵੱਧ ਕਰਮ ਕੀਤੇ ਜਾਣ ਅਤੇ ਜੋ ਪ੍ਰਸ਼ਾਦ ਵਗੈਰਾ ਬਣਦਾ ਹੈ, ਜੋ ਵੀ ਤੁਸੀਂ ਉੱਥੇ ਲਿਜਾਂਦੇ ਹੋ, ਉਹ ਪ੍ਰਸ਼ਾਦ ਲੈ ਕੇ ਜਾਓ। ਵੱਧ ਤੋਂ ਵੱਧ ਕਰਮ ਚੰਗਾ ਕਰਨ ਦੀ ਕੋਸ਼ਿਸ਼ ਕਰਨੀ ਆ। ਅਤੇ ਕੋਈ ਭੁੱਖਾ ਹੈ, ਕੋਈ ਐਸੀ ਰੂਹ ਹੈ ਜਿਹੜੀ ਦੁੱਖ ਵਿੱਚ ਹੈ, ਪਿੰਡ ਦੇ ਵਿੱਚ ਆ, ਤੁਹਾਡੇ ਆਸ-ਪਾਸ ਆ, ਪਰ ਉਹਨਾਂ ਦੇ ਹਾਲਾਤ ਸਹੀ ਨਹੀਂ ਹੈ, ਅਤੇ ਉਹਨਾਂ ਦੀ ਹੈਲਪ ਵੱਧ ਤੋਂ ਵੱਧ ਕਰਨ ਦੀ ਕੋਸ਼ਿਸ਼ ਕਰਨੀ ਆ। ਸੋ ਆਪਣੇ 'ਤੇ ਹੀ ਆਪਾਂ ਫਾਲਤੂ ਖਰਚੇ ਇੰਨੇ ਕਰ ਲਈਏ, ਉਹਦਾ ਕੋਈ ਫਾਇਦਾ ਨਹੀਂ, ਲਾਭ ਨਹੀਂ। ਜੇਕਰ ਲਾਭ ਲੈਣਾ ਹੈ, ਸੇਵਾ ਕਰਨੀ ਆ, ਤਾਂ ਐਸੀਆਂ ਰੂਹਾਂ ਦੀ ਕਰੋ ਜਿਹੜੀਆਂ ਤੁਹਾਨੂੰ ਅਸੀਸਾਂ ਦੁਆਵਾਂ ਦੇਣ ਕਿ ਅਸੀਂ ਤੁਹਾਡੀ ਵਜ੍ਹਾ ਦੇ ਨਾਲ ਇਹ ਦਿਨ ਨੂੰ ਮਨਾਇਆ ਹੈ। ਸੋ ਹਰ ਕੋਈ ਚਾਹੁੰਦਾ ਹੈ ਕਿ ਅਸੀਂ ਇਹ ਤਿਉਹਾਰ ਖੁਸ਼ੀਆਂ ਦੇ ਨਾਲ ਮਨਾਈਏ, ਅਤੇ ਜੇਕਰ ਆਪਾਂ ਕਿਸੇ ਦੀ ਰੂਹ ਨੂੰ ਖੁਸ਼ ਕਰ ਲੈਂਦੇ ਹਾਂ ਤਾਂ ਸਮਝ ਲਓ ਕਿ ਪਰਮਾਤਮਾ ਨੂੰ ਖੁਸ਼ ਕਰ ਲਿਆ। ਆਤਮਾ ਹੀ ਪਰਮਾਤਮਾ ਆ। ਹਰ ਇੱਕ ਦੀ ਆਤਮਾ ਨੂੰ ਸਕੂਨ ਦੇਣ ਦੀ ਕੋਸ਼ਿਸ਼ ਕਰੋ ਅਤੇ ਤੁਹਾਡੀ ਰੂਹ ਨੂੰ ਸਕੂਨ ਆਪ ਮਿਲ ਜਾਵੇਗਾ। ਐਸੇ ਬਣਨ ਦੀ ਕੋਸ਼ਿਸ਼ ਕਰਨੀ ਕਿ ਇਹ ਸੋਚਣਾ ਕਿ ਸਾਡਾ ਇੱਥੇ ਕੁਛ ਵੀ ਨਹੀਂ, ਪਰ ਚੰਗਾ ਕਰਮ ਕਰਾਂਗੇ ਤਾਂ ਸਾਨੂੰ ਲੋਕ ਯਾਦ ਰੱਖਣਗੇ, ਦੁਨੀਆ ਯਾਦ ਰੱਖੇਗੀ, ਆਉਣ ਵਾਲੀਆਂ ਪੀੜ੍ਹੀਆਂ ਵੀ ਯਾਦ ਰੱਖਦੀਆਂ ਆ। ਗਾਂਹ ਦੀ ਗਾਂਹ ਫਿਰ ਮਾਪੇ ਦੱਸਦੇ ਨੇ ਕਿ ਉਹਨਾਂ ਦੇ ਘਰ ਵਿੱਚ ਐਸਾ ਇਨਸਾਨ ਸੀ, ਇਸ ਤਰ੍ਹਾਂ ਕਰਮ ਕਰਦਾ ਸੀ, ਤਾਂ ਫਿਰ ਕਿਤੇ ਨਾ ਕਿਤੇ ਬਹਾਨੇ ਨਾਲ ਹੀ ਸਹੀ ਯਾਦ ਤਾਂ ਕਰਦਾ ਹੈ ਇਨਸਾਨ। ਕਰਮ ਐਸਾ ਕਰਨਾ ਚਾਹੀਦਾ ਜਿਹਦੇ ਨਾਲ ਹਰ ਕੋਈ ਤੁਹਾਨੂੰ ਯਾਦ ਰੱਖੇ ਜੀ। ਸੋ ਬਾਕੀ ਹੁਣ ਇੱਥੇ ਵੀਡੀਓ ਸਮਾਪਤ ਕਰਦੇ ਹਾਂ। ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ।